ਕੀੜੇ ਮਕੌੜੇ ਬਹੁਤ ਕੁਛ ਹੈ ਤੇ ਇੱਕ ਸਰੋਵਰ ਹੈ ਤੇ ਇੱਕ ਛੱਪੜ ਹੈ, ਦੋ ਚੀਜ਼ਾਂ ਹਨ। ਇਸੇ ਤਰ੍ਹਾਂ ਹੁਣ ਬਹੁਤ ਸਾਰੇ ਜੇ ਸਰੋਵਰ ਹੈ ਤੇ ਉੱਥੇ ਜਾ ਕੇ ਹੰਸ ਬੈਠਦੇ ਹਨ। ਹੰਸ ਕਿਉਂ ਬੈਠਦੇ ਹਨ ਸਰੋਵਰ ਤੇ ਜਾ ਕੇ? ਕਿਉਂਕਿ ਹੰਸਾਂ ਦਾ ਖਾਣਾ ਉੱਥੇ ਹੈ। ਜਿਸ ਤਰ੍ਹਾਂ ਦਾ ਹੰਸਾਂ ਦਾ ਸੁਭਾਅ ਹੈ, ਸਰੋਵਰ ਦੇ ਵਿੱਚ ਉਹ ਕੁਝ ਮਿਲਦਾ ਹੈ ਤਾਂ ਜਾ ਕੇ ਉਹ ਬਹਿ ਜਾਂਦੇ ਹਨ। ਗੁਰਬਾਣੀ ਦੇ ਵਿੱਚ ਬਚਨ ਹੈ, ਹੰਸਾਂ ਹੀਰਾ ਮੋਤੀ ਚੁਗਣਾ, ਬਾਗੋ ਡੱਡਾਂ ਭਾਲਣ ਜਾਵੇ। ਹੰਸ ਤਾਂ ਸਰੋਵਰ ਤੇ ਆਏ ਕਿਉਂਕਿ ਉਹਨਾਂ ਦੀ ਬਿਰਤੀ ਸਾਫ਼ ਹੈ, ਉਹਨਾਂ ਨੇ ਸਾਫ਼ ਕੁਛ ਚੁਗਣਾ ਹੈ ਤੇ ਉੱਥੇ ਮੋਤੀ ਚੁਗਦੇ ਹਨ ਸਰੋਵਰ ਤੇ। ਤੇ ਦੂਸਰੇ ਪਾਸੇ ਬੰਗਲਾ ਹੈ, ਬੰਗਲਾ, ਉਹ ਬੰਗਲਾ ਜਿਹੜਾ ਹੈ ਉਹ ਛੱਪੜ ਤੇ ਜਾਏਗਾ। ਜਿੰਨੀ ਬਦਬੂਦਾਰ ਜਗ੍ਹਾ ਹੋਵੇਗੀ, ਜਿੰਨੀ ਭੈੜੀ ਜਗ੍ਹਾ ਹੋਏਗੀ, ਜਿੰਨੀ ਮੁਸ਼ਕ ਵਾਲਾ ਪਾਣੀ ਹੋਏਗਾ, ਬੰਗਲੇ ਨੂੰ ਓਨਾ ਹੀ ਚੰਗਾ ਲੱਗੇਗਾ। ਜਿੰਨੇ ਡੱਡੂ, ਜੀਵ ਜੰਤੂ, ਕੀੜੇ ਮਕੌੜੇ ਥੱਲੇ ਗੰਦ ਪਿੱਲ ਹੋਏਗਾ, ਬੰਗਲਾ ਓਨਾ ਹੀ ਖੁਸ਼ ਹੋਏਗਾ, ਕਿਉਂਕਿ ਉਹਨੇ ਚੁੰਝ ਹੀ ਗੰਦਗੀ ਦੇ ਵਿੱਚ ਮਾਰਨੀ ਹੈ। ਬੰਗਲੇ ਦਾ ਸੁਭਾਅ ਹੀ ਇਦਾਂ ਦਾ। ਬੰਗਲੇ ਨੇ ਚੁੰਝ ਜਿਹੜੀ ਹੈ ਉਹ ਗੰਦ ਦੇ ਵਿੱਚ ਮਾਰਨੀ ਹੈ, ਤਾਂ ਉਹ ਛੱਪੜ ਲੱਭਦਾ ਹੈ ਤੇ ਛੱਪੜ ਦੇ ਵਿੱਚ ਜਾ ਕੇ ਛੱਪੜ ਤੇ ਬਹਿ ਜਾਂਦਾ ਹੈ। ਬੰਗਲੇ ਦਾ ਮਾਨ ਸਰੋਵਰ ਤੇ ਕੋਈ ਕੰਮ ਨਹੀਂ ਹੈ।